ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਯੈਲੋ ਰਸਟ ਬਾਰੇ ਜਾਂ ਪੀਲਾ ਰਤੂਆ ਜਿਹਨੂੰ ਆਪਾਂ, ਜਾਂ ਪੀਲੀ ਕੁੰਗੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਖੇਤਾਂ ਦਾ ਨਿਰੀਖਣ ਬਹੁਤ ਜ਼ਰੂਰੀ ਹੁੰਦਾ ਤੇ ਨਿਰੀਖਣ ਕਰਦੇ ਰਿਹਾ ਕਰੋ। ਇਕੱਲਾ ਵੱਟਾਂ ਦੇ ਉੱਤੋਂ ਦੀ ਜਾਂ ਖੇਤ ਦੇ ਆਲੇ ਦੁਆਲੇ ਗੇੜੇ ਕੱਢ ਲੈਣ ਨੂੰ ਆਪਾਂ ਨਿਰੀਖਣ ਨਹੀਂ ਕਹਿੰਦੇ, ਜਾਂ ਐਂ ਖੇਤ ਦਾ ਪਤਾ ਨਹੀਂ ਲੱਗਦਾ ਹੁੰਦਾ ਵੀ ਪਹੀ ਦੇ ਉੱਪਰ ਖੜ੍ਹ ਕੇ ਦੇਖ ਲਿਆ ਬਈ ਹਾਂ ਫਸਲ ਠੀਕ ਹੈ। ਅਤੇ ਆਹ ਹੁਣ ਜਿਵੇਂ ਆਪਣੀ ਕਣਕ ਹੈਗੀ ਆ 303 DBW, ਅਤੇ ਇਹਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਮੈਨੂੰ ਪੀਲੀ ਕੁੰਗੀ ਦਿਖਾਈ ਦਿੱਤੀ ਹੈ, ਅਤੇ ਉਸ ਦੀ ਆਪਾਂ ਹੋਰ ਕਿਤੇ ਬਈ ਆਮਦ ਕੋਈ ਹੈਗੀ ਹੈ ਤਾਂ ਉਸ ਦੇਖਣ ਲਈ, ਉਹਨੂੰ ਦੇਖਣ ਲਈ ਆਪਾਂ ਇਸ ਖੇਤ ਦੇ ਵਿੱਚ ਬੜੇ ਧਿਆਨ ਨਾਲ ਇਹਦਾ ਨਿਰੀਖਣ ਕਰ ਰਹੇ ਹਾਂ, ਖਾਸ ਕਰਕੇ ਜਿੱਥੇ ਛਾਂ ਵਗੈਰਾ ਹੈਗੀ ਹੈ ਉੱਥੇ। ਅਤੇ ਆਓ ਆਪਾਂ ਦੇਖਦੇ ਹਾਂ ਹੁਣ ਇੱਕ ਜਗ੍ਹਾ ਦੇ ਉੱਪਰ ਜਿੱਥੇ ਪੀਲੀ ਕੁੰਗੀ ਪਈ ਹੋਈ ਹੈ। ਪਰ ਉਸ ਤੋਂ ਪਹਿਲਾਂ ਆਪਾਂ ਇੱਕ ਚੀਜ਼ ਦੇਖ ਲਈਏ ਬਈ ਪੀਲੀ ਕੁੰਗੀ ਹੁੰਦੀ ਕੀ ਨਹੀਂ ਅਤੇ ਕਿਹੋ ਜਿਹੀ ਹੁੰਦੀ ਹੈ। ਆਪਣੀ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ। ਆਹ ਜਗ੍ਹਾ ਦੇ ਉੱਪਰ ਜਿਵੇਂ ਆਹ ਇੱਕ ਪੱਤਾ ਹੈ, ਇਹਦੇ ਉੱਪਰ ਆਹ ਪੀਲਾ ਜਾਂ ਪੀਲਾਪਣ ਜਿਹੜਾ ਇਹ ਆ ਚੁੱਕਿਆ ਜਾਂ ਪੀਲਾ ਇਹ ਹੋ ਰਿਹਾ, ਤਾਂ ਇਹ ਬੂਟੇ ਦੀ ਕੁਦਰਤੀ ਮੌਤ ਹੈ। ਕਿਉਂਕਿ ਹੁਣ ਜਿਵੇਂ ਜਿਵੇਂ ਇਹਨਾਂ ਦੇ ਵਿੱਚ ਸਟੇਜਿਸ, ਲਾਸਟ ਵਾਲੀਆਂ ਸਟੇਜਿਸ ਵੱਲ ਵਧਣਾ ਬੂਟਾ ਸ਼ੁਰੂ ਹੋਊਗਾ ਜਾਂ ਅਖੀਰੀ ਪੜਾਵਾਂ 'ਤੇ ਜਾਣਾ ਸ਼ੁਰੂ ਹੋ ਰਿਹਾ, ਤਾਂ ਹੌਲੀ ਹੌਲੀ ਹੇਠਲੇ ਪਾਸਿਓਂ ਪੱਤੇ ਸੁੱਕ ਕੇ ਉੱਪਰ ਨੂੰ ਖਤਮ ਹੁੰਦੇ ਜਾਣਗੇ, ਅਖੀਰ 'ਤੇ ਝੰਡਾ ਪੱਤਾ ਜਾਊਗਾ, ਜਿਵੇਂ ਆਪਾਂ ਨੂੰ ਪਤਾ ਹੀ ਹੈ। ਤਾਂ ਇਸ ਸਾਰੀ ਫਸਲ ਦੇ ਵਿੱਚੋਂ ਮੈਨੂੰ ਆਹ ਇੱਕ ਪੱਤੇ ਦੇ ਉੱਪਰ ਆਹ ਹੈ ਪੀਲੀ ਕੁੰਗੀ, ਆਹ ਸਟਰੀਕ ਆਪਾਂ ਨੂੰ ਦਿਖਾਈ ਦੇ ਰਹੀ ਹੈ ਇੱਕ ਇਹਦੇ ਉੱਤੇ। ਤੇ ਇਹਨੂੰ ਜੇ ਆਪਾਂ ਹੋਰ ਨੇੜੇ ਕਰਕੇ ਦੇਖੀਏ ਤਾਂ ਆਹ ਹੁੰਦੀ ਹੈ ਪੀਲੀ ਕੁੰਗੀ। ਦੂਜੇ ਪੀਲੇਪਣ ਨਾਲੋਂ ਇਹਦਾ ਕੀ ਫਰਕ ਹੈ, ਉਹਦੇ ਲਈ ਇੱਕ ਸੌਖਾ ਜਿਹੜਾ ਟੈਸਟ ਵੀ ਹੁੰਦਾ, ਉਹ ਵੀ ਆਪਾਂ ਕਰਕੇ ਦੇਖ ਸਕਦੇ ਹਾਂ। ਜਿਵੇਂ ਹੁਣ ਆਪਾਂ ਇਹਦਾ ਪੱਤਾ ਤੋੜ ਲਿਆ ਤੇ ਇਹਦੇ ਉੱਪਰ ਆਪਾਂ ਹੁਣ ਹੱਥ ਲਾ ਕੇ ਦੇਖਾਂਗੇ। ਆਹ ਦੇਖੋ, ਇਹਦੇ ਉੱਤੇ ਆਪਾਂ ਹੱਥ ਲਾਇਆ ਤੇ ਆਹ ਹਲਦੀ ਜੀ ਆਪਣੇ ਹੱਥ ਨੂੰ ਲੱਗ ਗਈ ਇੱਧਰਲੇ ਪਾਸੇ। ਤਾਂ ਇਹਦਾ ਰਸਟ ਦੀ ਇੱਕ ਨਿਸ਼ਾਨੀ ਹੁੰਦੀ ਹੈ ਵੀ ਇਹਦੇ ਜਿਹੜੇ ਸਪੋਰਸ ਨੇ ਉਹ ਆਪਣੇ ਹੱਥ ਨੂੰ ਲੱਗ ਜਾਂਦੇ ਹੁੰਦੇ ਨੇ ਜੇਕਰ ਯੈਲੋ ਰਸਟ ਜਾਂ ਪੀਲਾ ਰਤੂਆ ਜਾਂ ਪੀਲੀ ਕੁੰਗੀ ਪਈ ਹੋਈ ਹੈ। ਤੇ ਹੁਣ ਆਪਾਂ ਇਸ ਚੀਜ਼ ਨੂੰ, ਜੇ ਕੋਈ ਇੱਦਾਂ ਦਾ ਬੂਟਾ ਇੱਕ ਅੱਧਾ ਦਿਖਾਈ ਦੇ ਰਿਹਾ ਜਾਂ ਦਿਖਾਈ ਦਿੱਤਾ, ਤਾਂ ਇਹਨੂੰ ਆਪਾਂ ਪੱਟ ਦਿਆਂਗੇ, ਬੂਟੇ ਨੂੰ ਪੱਟ ਦਿਆਂਗੇ ਜੇ ਸਾਰੇ ਬੂਟੇ ਦੇ ਉੱਪਰ ਹੈ, ਨਹੀਂ ਤਾਂ ਜਿੱਥੇ ਇਹ ਜਿਹੜੇ ਪੱਤਿਆਂ ਦੇ ਉੱਪਰ ਆਪਾਂ ਨੂੰ ਦਿਖਾਈ ਦੇ ਰਹੀ ਹੈ ਉਹਨਾਂ ਨੂੰ ਆਪਾਂ ਪੱਟ ਕੇ ਜਾਂ ਉਹਨਾਂ ਨੂੰ ਆਪਾਂ ਤੋੜ ਕੇ ਨਸ਼ਟ ਕਰ ਦਿਆਂਗੇ, ਤਾਂ ਕਿ ਇਹਦੇ ਜਿਹੜੇ ਸਪੋਰਸ ਨੇ, ਇਹਦੇ ਸਪੋਰਸ ਨੇ ਪੀਲੇ ਪੀਲੇ ਰੰਗ ਦੇ, ਰਸਟ, ਯੈਲੋ ਰਸਟ ਸਪੋਰਸ, ਅਤੇ ਤਾਂ ਕਿ ਇਹ ਸਪੋਰਸ ਕਿਸੇ ਹੋਰ ਬੂਟੇ 'ਤੇ ਨਾ ਜਾਣ ਅਤੇ ਹੋਰ ਕਿਸੇ ਬੂਟੇ ਨੂੰ ਇਹ ਫੰਗਸ ਜਾਂ ਉੱਲੀ ਨਾ ਲੱਗੇ। ਅਤੇ ਇਸ ਦੇ ਨਾਲ ਹੀ ਆਪਾਂ ਇਸ ਬੂਟੇ ਦੇ ਹੋਰ ਪੱਤਿਆਂ ਦਾ ਨਿਰੀਖਣ ਵੀ ਕਰਾਂਗੇ ਬਈ ਇਹਦੇ ਹੋਰ ਬੂਟੇ ਦੇ ਹੋਰ ਪੱਤਿਆਂ ਨੂੰ ਤਾਂ ਨਹੀਂ ਕਿਤੇ ਇਹ ਤੇ ਜੇ ਨਹੀਂ ਹੈ ਤਾਂ ਆਪਾਂ ਇਹਨਾਂ ਪੱਤਿਆਂ ਨੂੰ, ਉੱਲੀਗ੍ਰਸਤ ਪੱਤਿਆਂ ਨੂੰ ਤੋੜ ਦਿਆਂਗੇ ਤੇ ਨਸ਼ਟ ਕਰ ਦਿਆਂਗੇ। ਤਾਂ ਇਹ ਸੀ ਇੱਕ ਛੋਟੀ ਜਿਹੀ ਗੱਲਬਾਤ ਯੈਲੋ ਰਸਟ ਬਾਰੇ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।